ਸ਼ੇਖਾਵਾਲ ਦਾ ਸਾਲਾਨਾ ਸੱਭਿਆਚਾਰਕ ਮੇਲਾ ਪੰਜ ਛੇ ਜੂਨ ਨੂੰ। ਸਾਲਾਨਾ ਸੱਭਿਆਚਾਰਕ ਮੇਲੇ ਸਬੰਧੀ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਮੀਟਿੰਗ ਪੀਰ ਬਾਬਾ ਜੀਵੇ ਸ਼ਾਹ ਜੀ, ਪਿੰਡ ਸ਼ੇਖਾਵਾਲ, ਕਪੂਰਥਲਾ ਵਿਖੇ ਹੋਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰ ਬਾਬਾ ਜੀਵੇ ਸ਼ਾਹ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਸਮੂਹ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਸੱਭਿਆਚਾਰਕ ਮੇਲਾ ਪੰਜ ਛੇ ਜੂਨ ਦਿਨ ਬੁੱਧਵਾਰ ਤੇ ਵੀਰਵਾਰ ਨੂੰ ਸਮੂਹ ਐਨ ਆਰ I ਵੀਰਾਂ ਅਤੇ ਨਗਰ ਸ਼ੇਖਾਵਾਲ, ਸੰਗੋਜਲਾ, ਕਾਹਲਵਾਂ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਪੰਜ ਜੂਨ ਸ਼ਾਮ ਨੂੰ ਕਵਾਲੀਆਂ ਅਤੇ ਛੇ ਜੂਨ ਦਿਨ ਵੀਰਵਾਰ ਨੂੰ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪ੍ਰਸਿੱਧ ਗਾਇਕ ਜੋੜੀ ਅਰਸ਼ਦੀਪ ਚੋਟਿਆਂ, ਬਾਬਾ ਆਰਨੂਰ ਆਦਿ ਪਹੁੰਚ ਕੇ ਹਾਜ਼ਰ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਇਸ ਮੌਕੇ ਸਕੱਤਰ ਸਿੰਘ ਸਰਪੰਚ ਕਾਹਲਵਾਂ, ਨਿਰਮਲ ਸਿੰਘ ਕਾਹਲਵਾਂ, ਲੱਖਾ ਸਿੰਘ, ਸਵਰਨ ਸਿੰਘ, ਹਰਮੇਜ ਸਿੰਘ, ਸੋਹਣ ਲਾਲ, ਗੁਰਨਾਮ ਸਿੰਘ, ਲਖਵਿੰਦਰ ਸਿੰਘ, ਜੋਗਾ ਸਿੰਘ, ਸੰਦੀਪ ਸੋਨੀ, ਗੁਰਪ੍ਰੀਤ ਸਿੰਘ, ਜਸਕਰਨ ਸਿੰਘ, ਬੁੱਧੂ ਸੁਰਖਪੁਰ, ਸਾਧੂ ਸੁਰਖਪੁਰ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਕੇ ਟੀ ਵੀ ਪੰਜਾਬ ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਤੇ ਕੀ ਨਾਮ ਭਾਜੀ ਤੁਹਾਡਾ ਆਪਣਾ?
ਜੋਗਾ ਸਿੰਘ ਜੀ।
ਤੇ ਜੋਗਾ ਸਿੰਘ ਜੀ, ਅੱਜ ਕਿਸ ਸੰਬੰਧ ਵਿੱਚ ਇੱਥੇ ਮੀਟਿੰਗ ਹੋਈ ਆ?
ਪੀਰ ਬਾਬਾ ਜੀਵੇ ਸ਼ਾਹ ਜੀ ਦੇ ਮੇਲੇ ਵਾਸਤੇ ਜੀ, ਤੇ ਜਿਸ ਵਿੱਚ ਪਿੰਡ ਸ਼ੇਖਾਵਾਲਾ, ਸੰਗੋਜਲਾ ਐਨ ਆਰ ਆਈ ਵੀਰਾਂ ਦਾ ਬਹੁਤ ਸਾਜਾ ਸੰਯੋਗ ਆ, ਪਿੰਡ ਕਾਹਲਵਾਂ ਦੀ ਸੰਗਤ ਦਾ। ਤੇ ਮੇਲੇ ਦੇ ਵਿੱਚ ਪੰਜ ਛੇ ਜੂਨ ਨੂੰ ਕਲਾਕਾਰ ਲੱਗੂਗਾ ਜੀ, ਤੇ ਮੇਲੇ ਦੀ ਰੌਣਕ ਵਧਾਉਣੀ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਧੰਨ ਧੰਨ ਬਾਬਾ ਪੀਰ ਜੀਵੇ ਸ਼ਾਹ ਵਾਲਾ ਸਭ ਦੀਆਂ ਮਿਹਰਾਂ ਕਰੇ, ਚੜ੍ਹਦੀਆਂ ਕਲਾ ਕਰੇ। ਧੰਨਵਾਦ ਜੀ।
ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਸਾਲਾਨਾ ਜੋੜ ਮੇਲੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਇਹ ਕਹਿੰਦੇ ਵੀ ਪਿਛਲੇ ਸਾਲ ਵੀ ਬੜੇ ਧੂਮ-ਧਾਮ ਨਾਲ ਮੇਲਾ ਮਨਾਇਆ ਸੀ, ਐਸੇ ਸਾਰੇ ਸੰਗਤਾਂ ਨੂੰ ਧੰਨ ਬਹੁਤ ਬਹੁਤ ਵਧਾਈਆਂ ਜੀ।
ਕੀ ਨਾਮ ਹੈ ਭਾਜੀ ਤੁਹਾਡਾ?
ਗੁਰਨਾਮ ਸਿੰਘ ਜੀ।
ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਜੀ, ਅਹ ਸਭ ਸੰਗਤਾਂ ਨੂੰ ਹੁੰਮ ਹੁਮਾ ਕੇ ਬਾਬਾ ਜੀ ਸ਼ਾਹ ਜੀ ਦੇ ਦਰਬਾਰ ਤੇ ਆਉਣਾ ਚਾਹੀਦਾ ਵਾ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਾ ਚਾਹੀਦਾ ਵਾ। ਤੇ ਬੜੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜ ਛੇ ਜੂਨ ਦਾ ਮੇਲਾ ਕਰਵਾਇਆ ਜਾ ਰਿਹਾ ਔਰ ਇਹ ਪਿੰਡ ਸ਼ੇਖਾਂ ਵਾਲਾ, ਸੰਗੋਜਲਾ, ਕਾਹਲਵਾਂ ਪਿੰਡ ਮਾਝੇ ਦੇ ਵਿੱਚ ਆ, ਇਹ ਸਾਰੇ ਪਿੰਡਾਂ ਦੇ ਸੰਯੋਗ ਦੇ ਨਾਲ ਮੇਲਾ ਕਰਵਾਇਆ ਜਾ ਰਿਹਾ। ਬਾਹਰੋਂ ਐਨ ਆਰ ਆਈ ਵੀਰਾਂ ਦਾ ਸੰਯੋਗ ਆ ਤੇ ਇਹਨਾਂ ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਮੇਲਾ ਇਸ ਸਾਲ ਵੀ ਮਨਾਵਾਂਗੇ।
ਤੇ ਰੰਗਾ ਰੰਗ ਪ੍ਰੋਗਰਾਮ ਚੱਲਣਗੇ। ਲੰਗਰ ਹਾਲ ਦੇ ਵਿੱਚ ਸੇਵਾ ਪ- ਕਰਨਗੇ ਆਪਣੇ ਲੰਗਰ ਲੰਗਰ ਹਾਲ ਦੇ ਵਿੱਚ ਵੀਰ ਆਪਣੇ, ਤੇ ਛਬੀਲਾਂ ਦੇ ਲੰਗਰ ਚੱਲਣਗੇ। ਹੋਰ ਵੀ ਸੇਵਾ ਜੋ ਸ਼ਰਧਾ ਹੋਊਗੀ ਸੰਗਤਾਂ ਦੀ, ਉਹ ਕਰਨਗੇ। ਤੇ ਇੰਨਾ ਹੀ ਕਹਿੰਦਾ ਹੋਇਆ ਤੇ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।